ਗੁਜਰਾਤ ਵਿੱਚ ਲਗਾਤਾਰ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੈ ਰਹੀ ਬਾਰਿਸ਼ ਕਾਰਨ ਹੁਣ ਤੱਕ ਲਗਭਗ 28 ਲੋਕਾਂ ਦੀ ਮੌਤ ਹੋ ਚੁੱਕੀ ਹੈ। ਜੋ ਲੋਕ ਹੜ੍ਹ ਪ੍ਰਭਾਵਿਤ ਹਨ ਜਾਂ ਜੋ ਲੋਕ ਮੀਂਹ ਦੇ ਪਾਣੀ ਨਾਲ ਪ੍ਰਭਾਵਿਤ ਨੇ, ਉਹਨਾਂ ਨੂੰ ਭਾਰਤੀ ਜਵਾਨਾਂ ਵੱਲੋਂ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾਇਆ ਜਾ ਰਿਹਾ ਹੈ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿੱਦਾਂ ਇਹਨਾਂ ਲੋਕਾਂ ਤੇ ਕੁਦਰਤ ਦਾ ਕਹਿਰ ਜੋ ਕਿ ਬਰਸਿਆ ਹੋਇਆ ਹੈ। ਤੇ ਲਗਭਗ 6 ਫੁੱਟ ਦੇ ਕਰੀਬ ਪਾਣੀ ਹੁਣ ਤੱਕ ਘਰਾਂ ਵਿੱਚ ਵੜਿਆ ਹੋਇਆ ਹੈ। ਗੁਜਰਾਤ ਦਾ ਜਨ-ਜੀਵਨ ਬਿਲਕੁਲ ਹੀ ਬੇਹਾਲ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ। ਤੇ ਗੱਡੀਆਂ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਨਾਲ ਡੁੱਬ ਚੁੱਕੀਆਂ ਹਨ। ਜਨ-ਜੀਵਨ ਪੂਰੀ ਤਰ੍ਹਾਂ ਨਾਲ ਬੇਹਾਲ ਹੋ ਚੁੱਕਾ ਹੈ। ਸੋ ਲਗਭਗ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਗੁਜਰਾਤ ਦੇ ਕਈ ਜ਼ਿਲ੍ਹਿਆਂ ਵਿੱਚ ਰੈੱਡ ਅਲਰਟ ਜਾਰੀ ਹੋ ਚੁੱਕਿਆ ਹੈ ਤੇ ਕੁਝ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਹੋ ਚੁੱਕਿਆ ਹੈ। ਅਗਲੇ ਆਉਣ ਵਾਲੇ 5 ਘੰਟਿਆਂ ਦੇ ਵਿੱਚ ਭਾਰੀ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਹੈ।
આપણે રબર નાખે તો એટલે આવવાને આવું કે હા, લોચા લોચા એટલે નીકળે.
ਗੁਜਰਾਤ ਵਿੱਚ ਲਗਾਤਾਰ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੈ ਰਹੀ ਬਾਰਿਸ਼ ਕਾਰਨ ਹੁਣ ਤੱਕ ਲਗਭਗ 28 ਲੋਕਾਂ ਦੀ ਮੌਤ ਹੋ ਚੁੱਕੀ ਹੈ। ਜੋ ਲੋਕ ਹੜ੍ਹ ਪ੍ਰਭਾਵਿਤ ਹਨ ਜਾਂ ਜੋ ਲੋਕ ਮੀਂਹ ਦੇ ਪਾਣੀ ਨਾਲ ਪ੍ਰਭਾਵਿਤ ਨੇ, ਉਹਨਾਂ ਨੂੰ ਭਾਰਤੀ ਜਵਾਨਾਂ ਵੱਲੋਂ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾਇਆ ਜਾ ਰਿਹਾ ਹੈ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿੱਦਾਂ ਇਹਨਾਂ ਲੋਕਾਂ ਤੇ ਕੁਦਰਤ ਦਾ ਕਹਿਰ ਜੋ ਕਿ ਬਰਸਿਆ ਹੋਇਆ ਹੈ। ਤੇ ਲਗਭਗ 6 ਫੁੱਟ ਦੇ ਕਰੀਬ ਪਾਣੀ ਹੁਣ ਤੱਕ ਘਰਾਂ ਵਿੱਚ ਵੜਿਆ ਹੋਇਆ ਹੈ। ਗੁਜਰਾਤ ਦਾ ਜਨ-ਜੀਵਨ ਬਿਲਕੁਲ ਹੀ ਬੇਹਾਲ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ।
ਤੇ ਗੱਡੀਆਂ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਨਾਲ ਡੁੱਬ ਚੁੱਕੀਆਂ ਹਨ। ਜਨ-ਜੀਵਨ ਪੂਰੀ ਤਰ੍ਹਾਂ ਨਾਲ ਬੇਹਾਲ ਹੋ ਚੁੱਕਾ ਹੈ। ਸੋ ਲਗਭਗ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਗੁਜਰਾਤ ਦੇ ਕਈ ਜ਼ਿਲ੍ਹਿਆਂ ਵਿੱਚ ਰੈੱਡ ਅਲਰਟ ਜਾਰੀ ਹੋ ਚੁੱਕਿਆ ਹੈ ਤੇ ਕੁਝ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਹੋ ਚੁੱਕਿਆ ਹੈ। ਅਗਲੇ ਆਉਣ ਵਾਲੇ 5 ਘੰਟਿਆਂ ਦੇ ਵਿੱਚ ਭਾਰੀ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਹੈ।
આપણે રબર નાખે તો એટલે આવવાને આવું છે. હા, લોચા લોચા એટલે નીકળે.